ਗੁਰਮਤਿ ਇਹ ਹੈ, ਮਾਤਾ ਗੁਜਰੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇਤਿਹਾਸ ਪੜ੍ਹੋ। ਸ਼ਾਦੀ ਆਨੰਦ ਕਾਰਜ ਵਿਆਹ ਹੁੰਦਾ ਸੰਨ ਸੋਲਾਂ ਸੌ ਬੱਤੀ ਈਸਵੀ ਨੂੰ ਕਰਤਾਰਪੁਰ ਸਾਹਿਬ। ਸੋਲਾਂ ਸੌ ਬੱਤੀ ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਾਦੀ ਹੋਈ ਧੰਨ ਮਾਤਾ ਗੁਜਰੀ ਜੀ ਦੇ ਨਾਲ। ਔਰ ਸਾਧ ਸੰਗਤ, ਮਾਤਾ ਗੁਜਰੀ ਜੀ ਦੀ ਸੱਸ ਕੌਣ ਹੈ? ਮਾਤਾ ਨਾਨਕੀ ਜੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਤਿਹਾਸ ਵਿੱਚ ਦੋ ਵਾਰ ਨਾਨਕੀ ਸ਼ਬਦ ਵਰਤਿਆ ਜਾਂਦਾ ਹੈ। ਜਦੋਂ ਕਵਾਂਗੇ ਬੇਬੇ ਨਾਨਕੀ, ਉਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵੱਡੀ ਭੈਣ। ਜਦੋਂ ਕਵਾਂਗੇ ਮਾਤਾ ਨਾਨਕੀ, ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਧੰਨ ਜਨਨੀ ਮਾਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ, ਉਹਨਾਂ ਦਾ ਨਾਮ ਹੈ ਮਾਤਾ ਨਾਨਕੀ। ਮਾਤਾ ਨਾਨਕੀ ਸੱਸ ਹੈ ਮਾਤਾ ਗੁਜਰੀ ਦੀ। ਤਿੰਨੇ ਹੀ ਸ਼ਰੀਰ ਰਹਿੰਦੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਅੰਦਰ ਸਬਰ ਵੇਖੋ ਕਿੰਨਾ ਵੱਡਾ ਹੈ। ਸਾਧ ਸੰਗਤ, ਪਹਿਲੀ ਇਤਿਹਾਸ ਦੀ ਗੱਲ ਇਹ ਹੈ ਕਿ ਜਦੋਂ ਵੱਡੇ ਭਰਾ ਦਾ ਵਿਆਹ ਹੋਇਆ ਨਾ ਬਾਬਾ ਗੁਰਦਿੱਤਾ ਜੀ ਨਾਲ, ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਉਮਰ ਕੋਈ ਸੱਤ ਅੱਠ ਸਾਲ ਦੀ ਹੈ। ਮਾਂ ਨੇ ਆਪਣੇ ਹੱਥੀਂ ਸੋਹਣੇ ਕੱਪੜੇ ਸਵਾਏ। ਅੱਜ ਦੀ ਤਰ੍ਹਾਂ ਨਹੀਂ ਸੀ ਵੀ ਅੱਜ ਤਾਂ ਦੁਕਾਨ ਤੋਂ ਜਾਓ ਦਸ ਮਿੰਟ ਵਿੱਚ ਕੱਪੜੇ ਮਿਲ ਜਾਂਦੇ ਨੇ। ਪਹਿਲੇ ਜਦੋਂ ਵਿਆਹ ਸੀ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਤਿਆਰੀ ਕਰਨੀ ਪੈਂਦੀ ਸੀ, ਕੱਪੜਾ ਖਰੀਦਣਾ, ਫਿਰ ਉਹਨੂੰ ਸਵਾਉਣਾ ਜਾਂ ਸੀਣਾ ਘਰ ਵਿੱਚ, ਉੱਤੇ ਕੋਈ ਕਢਾਈ ਕਰਨੀ ਫੁੱਲਾਂ ਦੀ। ਮਾਂ ਸਾਧ ਸੰਗਤ ਮਾਤਾ ਨਾਨਕੀ ਨੇ ਆਪਣੇ ਪੁੱਤਰ ਸਭ ਤੋਂ ਛੋਟੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਲਈ ਚੋਲਾ ਤਿਆਰ ਕੀਤਾ। ਇਹਨੇ ਵੀ ਆਪਣੇ ਵੱਡੇ ਭਰਾ ਬਾਬੇ ਗੁਰਦਿੱਤੇ ਦੇ ਵਿਆਹ ਜਾਣਾ, ਸੱਤ ਸਾਲ ਦੀ ਉਮਰ ਹੈ, ਉਧਰ ਬਰਾਤ ਚੜ੍ਹਨ ਲੱਗੀ ਹੈ, ਢੋਲ ਛੈਣੇ ਵੱਜ ਰਹੇ ਨੇ, ਬਰਾਤ ਦੀ ਤਿਆਰੀ ਹੈ, ਘੋੜੀ ਤੇ ਚੜ੍ਹਨ ਲੱਗੇ ਨੇ ਬਾਬਾ ਗੁਰਦਿੱਤਾ ਜੀ। ਇੱਧਰ ਇੰਨੀ ਭੀੜ ਵਿੱਚ ਇੱਕ ਛੋਟਾ ਜਿਹਾ ਬੱਚਾ ਹੈ, ਉਹਦੇ ਤਨ ਉੱਤੇ ਕੱਪੜੇ ਨਹੀਂ, ਉਹ ਭੀੜ ਨੂੰ ਪਰਾਂ ਕਰਕੇ ਬਰਾਤ ਦੇ ਵਿੱਚ ਮੋਹਰੇ ਹੁੰਦਾ, ਬੰਦੇ ਉਹਨੂੰ ਖਿੱਚ ਕੇ ਪਿੱਛੇ ਕਰ ਦਿੰਦੇ ਨੇ, ਬੰਦੇ ਉਹਨੂੰ ਧੱਕੇ ਮਾਰ ਕੇ ਫਿਰ ਪਿੱਛੇ ਕਰ ਦਿੰਦੇ ਨੇ। ਉਹ ਭੀੜ ਵਿੱਚੋਂ ਫਿਰ ਅੱਗੇ ਜਾਂਦਾ, ਉਹਦੇ ਤਨ ਤੇ ਕੱਪੜੇ ਨਹੀਂ ਹੈ। ਸਾਧ ਸੰਗਤ, ਉਹਦੇ ਵੱਲ ਵਾਰ-ਵਾਰ ਵੇਖਣ ਤੋਂ ਬਾਅਦ ਇੰਨਾ ਵੱਡਾ ਸਬਰ ਅੰਦਰ ਵੱਧ ਥੀ ਵੈਂ ਦਰਿਆਓ, ਦਿਲ ਦਰਿਆ ਦੀ ਤਰ੍ਹਾਂ ਵਧਿਆ ਹੋਇਆ। ਜਾ ਕੇ ਕੋਲ ਆਪਣਾ ਚੋਲਾ ਲਾਹਿਆ, ਜਿਹਦੇ ਤਨ ਤੇ ਕੱਪੜੇ ਨਹੀਂ ਉਹ ਬੱਚੇ ਨੂੰ ਪਹਿਨਾ ਦਿੰਦੇ। ਜਦੋਂ ਆਪਣੇ ਤਨ ਦਾ ਚੋਲਾ ਉਹ ਬੱਚੇ ਨੂੰ ਪਹਿਨਾ ਕੇ ਖਾਲੀ ਤਨ ਨੰਗਾ ਆਪ ਘਰ ਆਏ, ਮਾਤਾ ਨਾਨਕੀ ਵੇਖ ਕੇ ਕਹਿੰਦੇ ਨੇ, ਤੇਗ ਬਹਾਦਰ ਤਿਆਗ ਮੱਲ ਇਹ ਕੀ ਕੀਤਾ ਤੇਰੇ ਕੱਪੜੇ? ਕਹਿਣਗੇ ਮਾਤਾ ਜੀ ਮੇਰੇ ਕੋਲ ਤਾਂ ਹੋਰ ਬਹੁਤ ਨੇ, ਇੱਕ ਛੋਟਾ ਜਿਹਾ ਮੇਰੇ ਵਰਗਾ ਬੱਚਾ ਸੀ, ਉਹਦੇ ਤਨ ਤੇ ਕੱਪੜੇ ਨਹੀਂ ਸੀ, ਮੈਂ ਪੁਸ਼ਾਕ ਦੇਤੀ। ਮਾਂ ਨਾਨਕੀ ਥੋੜੇ ਗੁੱਸੇ ਹੋਏ, ਉਹ ਪੁਸ਼ਾਕਾਂ ਘਰ ਵਿੱਚ ਹੋਰ ਬਹੁਤ ਨੇ, ਤੂੰ ਉਹ ਦੇ ਦਿੰਦਾ, ਵਿਆਹ ਵਾਲੀ ਪੁਸ਼ਾਕ ਕਿਉਂ ਦੇਤੀ? ਤੇਰੇ ਵਾਸਤੇ ਇਹ ਵਿਆਹ ਕਰਕੇ ਸਵਾਈ ਸੀ ਕਿ ਤੂੰ ਵਿਆਹ ਖਾਣਾ ਹੈ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਹੋਏ। ਕਹਿਣਗੇ ਨਾਨਕੀ ਜੀ ਕੀ ਹੋਇਆ? ਕਹਿੰਦੇ ਦੇਖੋ ਮਹਾਰਾਜ, ਨਵੇਂ ਕੱਪੜੇ ਵਿਆਹ ਵਾਲੇ ਸੀ, ਕਿਸੇ ਨੂੰ ਦੇ ਦਿੱਤੇ। ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕੋ ਗੱਲ ਕਹੀ, ਤੇਰਾ ਪੁੱਤ ਦਿਲ ਦਰਿਆ ਵਾਲਾ ਹੈ। ਅੱਜ ਤਾਂ ਕੱਲੇ ਤਨ ਦੀ ਪੁਸ਼ਾਕ ਲਾਹ ਕੇ ਦਿੱਤੀ ਕਿਸੇ ਦਾ ਤਨ ਕੱਜਣ ਲਈ, ਇਹ ਤਾਂ ਵਕਤ ਆਉਣਾ ਨਾਨਕੀ ਜਿੱਦਣ ਕਿਸੇ ਦੇ ਧਰਮ ਦੀ ਪੱਤ ਆਬਰੂ ਜਾਂਦੀ ਲੱਗੇਗੀ, ਉਦਣ ਇਹ ਧਰਮ ਦੀ ਪੱਤ ਢੱਕਣ ਲਈ ਆਪਣਾ ਤਨ ਕੁਰਬਾਨ ਵੀ ਕਰ ਦੇਗਾ। ਅੱਜ ਤਾਂ ਤਨ ਦੀ ਪੁਸ਼ਾਕ ਦਿੱਤੀ ਹੈ, ਇੱਕ ਦਿਨ ਲੋੜ ਪੈਣੀ ਇਹਨੇ ਆਪਣਾ ਤਨ ਵੀ ਕੁਰਬਾਨ ਕਰ ਸਕਦਾ ਹੈ, ਦਿਲ ਦਰਿਆ ਹੈ। ਸਾਧ ਸੰਗਤ, ਗਲ ਨਾਲ ਲਾਇਆ, ਪਿਆਰ ਕੀਤਾ, ਹੋਰ ਕੱਪੜੇ ਪਾਏ। ਇੱਧਰ ਸਬਰ ਵੇਖੋ, ਉਧਰ ਹਿੰਦੁਸਤਾਨ ਦਾ ਬਾਦਸ਼ਾਹ ਉਸ ਵਕਤ ਸ਼ਾਹਜਹਾਂ ਹੈ। ਸ਼ਾਹਜਹਾਂ ਦਾ ਪੁੱਤਰ ਹੈ, ਉਹਦੇ ਪੰਜ ਪੁੱਤ ਨੇ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੀ ਪੰਜ ਪੁੱਤਰ ਨੇ। ਉਹਦੇ ਪੁੱਤਰਾਂ ਵਿੱਚੋਂ ਸਭ ਤੋਂ ਛੋਟਾ ਔਰੰਗਜ਼ੇਬ ਹੈ। ਸਾਧ ਸੰਗਤ, ਇੱਕ ਵਕਤ ਸ਼ਾਹਜਹਾਂ ਨਮਾਜ਼ ਅਦਾ ਕਰਨ ਵਾਸਤੇ ਮਸੀਤੇ ਗਿਆ। ਜੁੰਮੇ ਦਾ ਦਿਨ ਹੈ, ਸ਼ੁੱਕਰਵਾਰ ਹੈ, ਆਪਣਾ ਪੂਰਾ ਪਰਿਵਾਰ ਲੈ ਕੇ ਆਪਣੇ ਪਰਿਵਾਰ ਸਮੇਤ ਨਮਾਜ਼ ਅਦਾ ਕਰਨ ਗਿਆ। ਹਜ਼ਾਰਾਂ ਲੋਕਾਂ ਦੀ ਭੀੜ ਮਸੀਤ ਵਿੱਚ ਲੱਗੀ ਹੋਈ ਹੈ। ਜਦੋਂ ਨਮਾਜ਼ ਅਦਾ ਕਰਨ ਲੱਗੇ, ਕਾਲੀਆਂ ਘਟਾਵਾਂ ਚੜ੍ਹੀਆਂ, ਬੱਦਲ ਗਰਜਣੇ ਸ਼ੁਰੂ ਹੋਏ, ਬਿਜਲੀ ਲਸ਼ਕਣੀ ਸ਼ੁਰੂ ਹੋਈ, ਤੇਜ਼ ਹਵਾ ਵਗਣੀ ਸ਼ੁਰੂ ਹੋਈ। ਮਸੀਤ ਵਿੱਚ ਬਾਦਸ਼ਾਹ ਨਮਾਜ਼ ਅਦਾ ਕਰ ਰਿਹਾ ਹੈ, ਉਹਦਾ ਪਰਿਵਾਰ, ਰਾਣੀਆਂ, ਉਹਦੇ ਬੱਚੇ ਨਮਾਜ਼ ਪੜ੍ਹਨ ਲਈ ਨੇ। ਤੇ ਜਦੋਂ ਨਮਾਜ਼ ਪੜ੍ਹ ਕੇ ਹਟਿਆ, ਸ਼ਾਹਜਹਾਂ ਵੇਖਦਾ ਮੇਰਾ ਇੱਕ ਪੁੱਤਰ ਨਜ਼ਰ ਨਹੀਂ ਆ ਰਿਹਾ, ਸਭ ਤੋਂ ਛੋਟਾ ਔਰੰਗਜ਼ੇਬ ਕਿੱਥੇ ਹੈ? ਮਹੀਉদ্দিਨ ਉਹ ਕਿੱਥੇ ਹੈ? ਨਜ਼ਰ ਮਾਰੀ, ਉਹ ਮਸੀਤ ਵਿੱਚ ਨਹੀਂ ਹੈ, ਬਾਹਰ ਖਲੋਤਾ ਹੈ। ਬਾਹਰ ਜਾ ਕੇ ਸ਼ਾਹਜਹਾਂ ਪੁੱਛਦਾ, ਤੂੰ ਮਸੀਤਿਓਂ ਬਾਹਰ ਕਿਉਂ ਖੜਾ ਹੈ? ਸਾਰਾ ਪਰਿਵਾਰ ਨਮਾਜ਼ ਪੜ੍ਹ ਰਿਹਾ ਸੀ, ਤੂੰ ਬਾਹਰ ਕਿਉਂ ਖਲੋ ਗਿਆ? ਕਹਿੰਦਾ ਤੇਜ਼ ਹਵਾ ਵਗਦੀ, ਝੱਖੜ ਝੁੱਲ ਰਿਹਾ, ਬੱਦਲ ਗਰਜ ਰਹੇ ਸੀ, ਸਾਰਾ ਪਰਿਵਾਰ ਤਾਂ ਮਸੀਤ ਦੇ ਅੰਦਰ ਸੀ। ਮੈਂ ਸੋਚਿਆ ਜੇ ਬੱਦਲ ਗਰਜੇ, ਕਿਤੇ ਬਾਰਿਸ਼ ਗੜੇ ਪੈਣ ਨਾਲ ਕੋਈ ਭੁਚਾਲ ਆ ਜਾਏ, ਮਸੀਤ ਡਿੱਗ ਪਈ, ਸਾਰੇ ਮਰ ਜਾਣਗੇ, ਇੱਕ ਜਣਾ ਤਾਂ ਬਾਹਰ ਹੋਵੇ, ਰਾਜ ਵੀ ਸਾਂਭਣਾ ਕਿਸੇ ਨੇ। ਇੱਕ ਪਾਸੇ ਸਬਰ ਨਹੀਂ ਹੈ, ਲਾਲਚ ਹੈ, ਤੇ ਦੂਜੇ ਪਾਸੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਬਰ ਦੀ ਮੂਰਤ ਨੇ। ਇੱਕ ਪਾਸੇ ਲਾਲਚ ਹੈ, ਜਿੱਥੇ ਲੱਭ ਤੇ ਲਾਲਚ ਹੋਵੇ ਉੱਥੇ ਸੱਚਾ ਪ੍ਰੇਮ ਨਹੀਂ ਹੋ ਸਕਦਾ। ਫਰੀਦਾ ਜਾ ਲੱਭ ਤਾਂ ਨਿਹੋ ਗਿਆ, ਲੱਭ ਤਾਂ ਕੂੜਾ ਨੇ, ਕਿਚਰ ਝੱਤ ਲੰਘਾਈਐ ਛੱਪਰ ਟੁੱਟੇ ਮੇਹ। ਹੁਣ ਹੋਰ ਵੇਖਿਓ, ਇੱਧਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ। ਇਹ ਇਤਿਹਾਸ ਸੁਣਦੇ ਪੜ੍ਹਦੇ ਰਿਹਾ ਕਰੋ, ਤੁਹਾਨੂੰ ਯਾਦ ਰਹਿੰਦਾ ਫਿਰ। ਬਾਬਾ ਗੁਰਦਿੱਤਾ ਜੀ ਨੂੰ ਕੀਰਤਪੁਰ ਸਾਹਿਬ ਹੁਕਮ ਮੰਨ ਕੇ ਸਰੀਰ ਛੱਡਣਾ ਪਿਆ।
ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਇੱਕ ਸਪੁੱਤਰ ਬਾਬਾ ਅਟਲ ਰਾਏ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਛੱਡਣਾ ਪਿਆ। ਤਿੰਨ ਪੁੱਤਰ ਰਹਿ ਗਏ, ਬਾਬਾ ਸੂਰਜਮਲ, ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਅਣੀ ਰਾਏ। ਪਰ ਤਿੰਨਾਂ ਪੁੱਤਰਾਂ ਨੂੰ ਛੱਡ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਪਤਾ ਕਿਹਨੂੰ ਦਿੱਤੀ? ਆਪਣੇ ਪੋਤਰੇ ਨੂੰ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਧੰਨ ਗੁਰੂ ਹਰਰਾਏ ਸਾਹਿਬ ਨੂੰ, ਆਪਣੇ ਪੋਤਰੇ ਨੂੰ ਗੱਦੀ ਦੇ ਦਿੱਤੀ। ਆਪਣੇ ਤਿੰਨ ਪੁੱਤਰ ਮੌਜੂਦ ਨੇ ਔਰ ਸਾਧ ਸੰਗਤ ਸਬਰ ਵੇਖੋ ਕਿੰਨਾ ਵੱਡਾ ਹੈ, ਹੱਥ ਜੋੜ ਕੇ ਕਿਹਾ।